ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਗੜਸ਼ੰਕਰ ਦੀਆਂ ਕਚਹਿਰੀਆਂ ਦੇ ਅੱਗੇ ਇੱਕ ਬਜ਼ੁਰਗ ਜੋੜੇ ਤੋਂ ਲੁੱਟ ਖੋਹ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਭਜਨ ਸਿੰਘ ਪੁੱਤਰ ਹਰੀ ਸਿੰਘ ਪਿੰਡ ਲੰਗੜੋਆ ਬਲਾਚੌਰ ਆਪਣੀ ਪਤਨੀ ਸੁਰਿੰਦਰ ਕੌਰ ਦੇ ਨਾਲ ਸੈਲਾ ਖੁਰਦ ਤੋਂ ਪਿੰਡ ਲੰਗੋਆ ਨੂੰ ਜਾ ਰਿਹਾ ਸੀ, ਤਾਂ ਜਦੋਂ ਉਹ ਇਸ ਸਥਾਨ ਤੇ ਪੁੱਜਾ ਤਾਂ ਪਿੱਛੋਂ ਆਏ ਦੋ ਮੋਟਰਸਾਈਕਲ ਸਵਾਰਾਂ ਨੇ ਧੱਕਾ ਮਾਰ ਕੇ ਪਰਸ ਖੋਹ ਕੇ ਉਹ ਮੌਕੇ ਉੱਤੋਂ ਭੱਜ ਗਏ, ਜਿਸ ਦੇ ਕਾਰਨ ਬਜ਼ੁਰਗ ਜੋੜੇ ਦਾ ਸੰਤੁਲਨ ਵਿਗੜਨ ਦੇ ਨਾਲ ਗੰਭੀਰ ਸੱਟਾਂ ਲੱਗੀਆਂ। ਹਾਦਸੇ ਦੇ ਉਪਰੰਤ ਬਜ਼ੁਰਗ ਜੋੜੇ ਨੂੰ ਲੋਕਾਂ ਵੱਲੋਂ ਸਿਵਲ ਹਸਪਤਾਲ ਗੜਸ਼ੰਕਰ ਵਿਖੇ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਗੜਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਸੁਰਿੰਦਰ ਕੌਰ। ਅਸੀਂ ਲੰਗੜੋਏ ਤੋਂ। ਅਸੀਂ ਸੈਲੇ ਤੋਂ ਆਉਂਦੇ ਸੀਗੇ ਅਫਸੋਸ ਕਰਕੇ। ਅਸੀਂ ਸਕੂਟਰੀ 'ਤੇ ਬੜੇ ਸੋਹਣੇ ਤੁਰੇ ਆਉਂਦੇ, ਪਿੱਛੋਂ ਦੋ ਮੁੰਡੇ ਆਏ ਆ, ਮੇਰਾ ਜ਼ੋਰ ਨਾਲ ਪਰਸ ਖੋਹਿਆ ਉਹਨਾਂ ਨੇ। ਮੈਂ ਜ਼ੋਰ ਨਾਲ ਘੁੱਟ ਕੇ ਵੀ ਫੜਿਆ, ਫੇਰ ਵੀ ਉਹਨੇ ਜ਼ੋਰ ਨਾਲ ਖਿੱਚਿਆ ਤਾਂ ਸਾਡਾ ਬੈਲੈਂਸ ਉਲਟ ਹੋ ਗਿਆ, ਤਾਂ ਅਸੀਂ ਡਿੱਗ ਪਏ ਸਕੂਟਰੀ ਤੋਂ ਮੂੰਹ ਭਾਰ। ਹਾਂਜੀ, ਸੱਟਾਂ ਵੀ ਲੱਗ ਗਈਆਂ ਇਹਨਾਂ ਦੇ ਵੀ, ਡੇ ਮੋਹਰੇ ਸੀ, ਇਹਨਾਂ ਦੇ ਸਿਰ 'ਚ ਵੀ ਸੱਟ ਲੱਗ ਗਈ ਹੈ, ਮੇਰੇ ਵੀ ਲੱਗ ਗਈਆਂ ਸੱਟਾਂ। ਉਹ ਦੋ ਜਾਣੇ ਸੀਗੇ ਜੀ। ਸਕੂਟਰੀ ਮੋਟਰਸਾਈਕਲ 'ਤੇ ਸੀਗੇ, ਇੱਦਾਂ ਸੀਗੇ ਕੁਛ। ਹਾਂਜੀ, ਪਰਸ ਲੈ ਗਏ ਖੋਹ ਕੇ ਮੇਰੇ ਤੋਂ।
ਕਿੰਨੇ ਕੁ ਪੈਸੇ ਸੀ ਉਹਨਾਂ ਤਕਰੀਬਨ?
ਪੈਸੇ ਤਾਂ 500-600 ਰੁਪਏ, ਮੋਬਾਇਲ ਸੀ ਇੱਕ ਵਿੱਚ, ਦੂਆ ਸੀ ਆਧਾਰ ਕਾਰਡ ਸੀ ਰੱਖਿਆ ਆ।
ਸੱਟਾਂ ਲੱਗੀਆਂ ਤੁਹਾਡੇ ਬੱਚੇ?
ਹਾਂਜੀ, ਸੱਟਾਂ ਲੱਗ ਗਈਆਂ ਸਾਡੇ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਕੇਸ਼ ਕੁਮਾਰ ਹੈ ਸਰ। ਭਾਜੀ, ਮੈਂ ਸਰਕਾਰੀ ਹਸਪੀਟਲ ਦੇ ਵਿੱਚ ਸੀ। ਇਹ ਬਜ਼ੁਰਗ ਜੋੜਾ ਆਇਆ, ਇਹਨਾਂ ਨੂੰ ਇਨੋਵਾ ਕਾਰ ਦੇ ਵਿੱਚ ਲੈ ਕੇ ਆਏ ਚੱਕ ਕੇ ਪਿੱਛੋਂ, ਕਹਿੰਦੇ ਵੀ ਇਹਨਾਂ ਨਾਲ ਲੁੱਟ ਖੋਹ ਹੋਈ ਆ। ਤੇ ਕਚਹਿਰੀਆਂ ਦੇ ਕੋਲ ਇਹਨਾਂ ਦੇ ਮਾਤਾ ਜੀ ਦੇ ਕੋਲੋਂ ਬੈਗ ਖੋਹਿਆ, ਉਹਦੇ 'ਚ ਕੁਛ ਰਾਸ਼ੀ ਸੀਗੀ ਤੇ ਇਹਨਾਂ ਦਾ ਫੋਨ ਸੀ, ਇਹਨਾਂ ਦੇ ਪ੍ਰੂਫ ਸੀਗੇ ਆਪਣੇ। ਇੱਦਾਂ ਇਹਨਾਂ ਨਾਲ ਹੋਈ ਆ। ਸੱਟਾਂ ਭਾਈਆ ਜੀ ਦੇ ਜ਼ਿਆਦਾ ਆ ਸੱਟਾਂ, ਮਾਤਾ ਜੀ ਦੇ ਵੀ ਗੋਡੇ ਤੇ ਹੈਗੀ ਆ, ਇਹਨਾਂ ਦੇ ਜ਼ਿਆਦਾ ਆ, ਸਿਰ 'ਚ ਵੀ ਸੱਟ ਵਾ ਇਹਨਾਂ ਦੇ, ਸੀਰੀਅਸ ਕੰਡੀਸ਼ਨ ਵਾਲਾ ਹਾਲ ਆ।